ਹਾਂਜੀ, ਕੀ ਹਾਲ ਚਾਲ ਨੇ ਬਾਈ ਸਾਰਿਆਂ ਦੇ? ਤੇ ਸੂਰਜ ਚੜ੍ਹ ਚੁੱਕਿਆ, ਗੋਡੇ ਗੋਡੇ ਕਹਿੰਦੇ ਆ ਜੀ। ਤੇ ਅੱਜ ਆਪਾਂ ਘਰੇ ਆ, ਵਿਹਲੇ ਆ, ਕੋਈ ਕਰਦੇ ਆ ਕੰਮ ਕਾਰ ਅੱਜ। ਪਰ ਆਪਣੀ ਲਾਲ ਟਾਰਜ਼ਨ ਵੀ ਧੋਣ ਵਾਲੀ ਹੁੰਦੀ ਹੈ ਨਾ, ਇਹ ਧੋਣੇ ਆ ਅੱਜ। ਆ ਜਾਓ ਫਿਰ। ਟਾਰਜ਼ਨ ਦਾ ਸਮਾਨ ਹੀ ਬਾਹਲਾ ਪਿਆ ਜੀ, ਇਹਦਾ ਡੱਬੇ ਧੋ ਧੋ ਧਰੇ ਪਏ ਆ, ਲੂਣਦਾਨੀਆਂ, ਉਹ ਸਬਜ਼ੀ ਵਾਲਾ ਬੋਟਾ ਪਿਆ। ਚਲੋ ਕਰਦੇ ਆ ਸਾਈਡ ਤੇ। ਆਹ ਵੀ ਉੱਤੇ ਹੀ ਸੁੱਟੇ ਪਏ ਆ। ਆਹ ਵੀ ਕੁਲਫੀਆਂ ਜਮਾਉਣ ਵਾਲੀ, ਇਹ ਕਿਹਨੇ ਖਾਧੀਆਂ ਜਮਾ ਜਮਾ ਬਰਫ਼ ਜੀ। ਅੰਦਰ ਮਾਤਾ ਰੋਟੀ ਬਣਾਉਣ ਡਈ ਹੈ। ਵਿਚਾਰੀ ਥੋੜੀ ਜਿਹੀ ਇੱਥੋਂ ਪਾਟ ਗਈ ਸੀਟ, ਦੁਬਾਰੇ ਕਰਾਉਣੀ ਹੈ, ਚਲੋ ਕੋਈ ਨਾ। ਦੇਖੋ ਰੇਤਾ। ਬੋਤਲਾਂ ਬੋਤਲਾਂ ਹੀ ਸਿੱਟੀਆਂ ਪਈਆਂ। ਚਲੋ ਕਰਦੇ ਆਂ ਸਫਾਈ ਅੱਜ ਚ। ਪੰਪ ਵੀ ਰੱਖਿਆ ਜੀ ਆਪਾਂ ਗੱਡੀ 'ਚ। ਕੱਪੜੇ ਕੁੱਪੜੇ ਨਹੀਂ ਪਏ। ਪਹਿਲਾਂ ਮੈਟ ਦੇਖੀਏ ਕੱਢ ਕੇ ਕਿਰਾ ਕਿੰਨਾ ਰੇਤਾ ਰੂਤਾ ਚ। ਬੱਲਾ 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 ਰੇਤਾ ਹੀ। ਯਾਰ ਧੋਣੇ ਪੈਣੇ।
ਆਹ ਦੇਖੋ ਰੇਤਾ, ਇਹਨਾਂ ਨਾਲ ਤਾਂ ਮੈਟਾਂ ਚੋਂ ਹੀ ਨਿਕਲ ਆਇਆ। ਵਿਚਾਰੀ ਦੀ ਸਫਾਈ ਨਹੀਂ ਕੀਤੀ ਨਾ ਕਦੇ। ਬੁਰਾ ਹਾਲ ਹੋਇਆ ਪਿਆ। ਆ ਵੀ ਗਿੱਲੇ ਪਏ ਆ ਯਾਰ, ਉਹਦੇ ਮੀਂਹ 'ਚ ਥੱਲੇ ਲੱਗਣ ਕਰਕੇ ਹੋ ਗਿਆ ਹੋਣਾ, ਪਾਣੀ ਪੂਣੀ ਪੈ ਗਿਆ। ਇਹ ਸਮੈਲ ਹੀ ਆਈ ਥੋੜ੍ਹੀ ਥੋੜ੍ਹੀ। ਚਲੋ ਅੱਜ ਪੂਰੀ ਕਲੀਨ ਕਰ ਦਿੰਦੇ ਆਪਾਂ। ਹੁਣ ਜਿਹੜਾ ਆਹ ਰੇਤਾ ਵੜਿਆ ਹੋਇਆ, ਤੇ ਵਾਸਤੇ ਇੱਕ ਆਪਣੇ ਕੋਲ ਹੈਗਾ ਵੈਕਿਊਮਰ। ਵੈਕਿਊਮਰ ਹੀ ਹੁੰਦਾ ਉਹ ਖਿੱਚਣ ਵਾਲਾ ਮਸ਼ੀਨ ਜਿਹੀ ਛੋਟੀ ਜਿਹੀ, ਛੋਟਾ ਜਿਹਾ ਲਿਆਂਦਾ ਹੋਇਆ ਸੀ। ਚਲੋ ਆਪਾਂ ਦੇਖਦੇ ਹਾਂ, ਉਹ ਲੱਭਦੇ ਹਾਂ, ਜਿਹਦੇ ਨਾਲ ਕੰਮ ਕਰੂਗਾ ਤਾਂ ਉਹ ਚਾਰਜ ਚੂਰਜ ਵੀ ਲਾਇਆ ਹੋਣਾ। ਚਲੋ ਦੇਖਦੇ ਹਾਂ ਉਹਨੂੰ ਆਪਾਂ। ਆਹ ਪਿਆ ਸਾਹਮਣੇ। ਇਹ ਹੈ ਤਾਂ ਛੋਟਾ ਜਿਹਾ, ਪਰ ਰੰਗ ਲਾਹ ਹੀ ਦਿੰਦਾ ਇਹ, ਰੇਤਾ ਰੂਤਾ ਤਾਂ ਕੱਢ ਹੀ ਦਿੰਦਾ ਇਹ। ਚੱਲਦਾ ਵਾ। ਲਓ ਜੀ, ਆਪਾਂ ਦੇਖਦੇ ਹਾਂ ਹੁਣ ਕਰਕੇ ਨਾ ਸਫਾਈ। ਵੈਕਿਊਮਰ ਤੋਂ ਪਹਿਲਾਂ ਆਪਾਂ ਦੇਸੀ ਬੁਰਸ਼ ਦਾ ਹੱਲ ਹੁਣ ਕਰਦੇ ਹਾਂ। ਕੱਪੜੇ ਧੋਣ ਵਾਲਾ ਇਹ ਪੱਟ ਦਿੰਦਾ ਸਾਰੀ ਮੈਟ 'ਚ ਰੇਤਾ ਰੂਤਾ ਹੁੰਦਾ ਨਾ ਸਾਰਾ। ਖੜਦਾ ਓਏ।
ਲਓ ਜੀ, ਹੁਣ ਆਪਾਂ ਇਹਦੇ ਗਿੱਲਾ ਕੱਪੜਾ ਮਾਰ ਦਈਏ ਮਾੜਾ ਮਾੜਾ। ਇੱਧਰ ਆ ਜਾ। ਆ ਤੋੜਤਾ। 5 ਰੁਪਏ ਦੇ। ਖੜ ਜਾ ਇੱਕ ਮਿੰਟ, ਚੱਕਦਾ। ਆ ਵੀ ਖਤਮ। ਦੇਖੋ, ਕੂੜਾ ਜਿਹੜਾ ਸੀਗਾ ਇੱਥੋਂ ਸਾਫ਼ ਕਰਤਾ ਵਾ ਕੇਰਾਂ, ਹੁਣ ਤਾਂ ਵਧੀਆ ਬਣ ਗਈ। ਮਤਲਬ ਬੜਾ ਬੁਰਾ ਹਾਲ ਹੋਇਆ ਪਿਆ ਸੀ, ਪਤਾ ਨਹੀਂ ਕੀ ਕੁਛ ਸਿੱਟੀ ਜਾਂਦੇ ਸੀ ਵਿੱਚ। ਥੋੜਾ ਬਹੁਤਾ ਰਹਿ ਗਿਆ, ਬਸ ਇਹ ਕਰ ਦਿੰਦੇ ਆ ਕਾਗਜ਼ ਪੱਤਰ ਜੀ। ਮੈਟ ਧੋ ਦਈਏ ਹੁਣ ਆਪਾਂ, ਲਓ।
ਜਾ ਆਉਣੇ ਕੋਈ ਨਾ। ਲਓ ਜੀ, ਅੰਦਰੋਂ ਕਲੀਨ ਹੋ ਗਈ ਤੇ ਗੱਡੀ ਆਪਣੀ, ਤੇ ਮੈਟ ਆਪਾਂ ਸਾਰੇ ਧੋ ਕੇ ਸੁੱਕਣੇ ਪਾ ਤੇ। ਤੇ ਬਾਕੀ ਦੀ ਆਪਾਂ ਕੱਲ ਨੂੰ ਫੇਰ ਧੋਵਾਂਗੇ, ਬਾਹਰੋਂ ਫੇਰ ਧੋਵਾਂਗੇ, ਪਹਿਲਾਂ ਅੰਦਰੋਂ ਸੁੱਕ ਜਾਣ ਦੋ ਹਲੇ ਨਾ, ਫਿਰ ਮੈਟ ਮੂਟ ਵਿਛਾ ਕੇ ਜਮਾ ਪੂਰੀ ਪ੍ਰੋਪਰ ਵਧੀਆ ਕਰਕੇ ਫੇਰ ਧੋਵਾਂਗੇ ਬਾਹਰੋਂ।